ਸਤਿ ਸ਼੍ਰੀ ਅਕਾਲ ਮਿੱਤਰੋ ਪਿਆਰਿਓ, ਆਪਾਂ ਇੱਕ ਰੋਜ਼ੀ ਰੋਟੀ ਕਮਾਉਣ ਵਾਸਤੇ ਆਪਾਂ ਕਟਰ ਲਿਆਂਦਾ ਹੈ, 14 ਇੰਚੀ ਕਟਰ, ਤੇ ਆਪਾਂ ਨੂੰ ਮਿਲਿਆ ਇਹ 8500 ਦਾ। ਤੇ ਤੁਹਾਡੇ ਸਾਹਮਣੇ ਆਪਣੇ ਸੰਦੀਪ ਬਾਈ ਜੀ ਓਪਨ ਕਰ ਰਹੇ ਆ। ਤੇ ਇਹਦੇ ਨਾਲ ਆਪਾਂ ਡਿਜ਼ਾਈਨ ਕੱਟਣ, ਡਿਜ਼ਾਈਨ ਜਿਵੇਂ ਆਪਣਾ ਕੰਮ ਹੀ ਸਾਰਾ ਡਿਜ਼ਾਈਨ ਵਾਲਾ, ਬ੍ਰਿਕ ਵਰਕ ਡਿਜ਼ਾਈਨ 'ਚ ਸਾਰਾ ਕੰਮ ਕਰਨਾ ਤੇ ਹੱਥਾਂ ਨਾਲ ਸਾਰਾ ਸਿਸਟਮ ਹੱਥਾਂ ਨਾਲ ਤਿਆਰ ਕਰਦੇ ਆ। ਇਹਦੇ ਕਰਕੇ ਆਪਾਂ ਨੂੰ ਕਟਰ ਦੀ ਜ਼ਰੂਰਤ ਪੈਂਦੀ ਹੈ, ਇੱਟਾਂ ਨੂੰ ਕੱਟਣ ਵਾਸਤੇ, ਡਿਜ਼ਾਈਨ ਬਣਾਉਣ ਵਾਸਤੇ ਤੇ ਕਟਰ ਦੀ ਲੋੜ ਪੈਂਦੀ ਹੈ। ਤੇ ਆਪਾਂ ਲਿਆਂਦਾ ਨਵਾਂ ਕਟਰ, ਤੁਹਾਡੇ ਸਾਹਮਣੇ ਹੈ। DC ਦਾ ਕਟਰ ਹੈਗਾ ਤੇ ਵਧੀਆ, ਬਹੁਤ ਹੀ ਵਧੀਆ ਮਾਡਲ ਹੈ। ਇੱਕ 6500 ਦਾ ਮਾਡਲ ਸੀਗਾ, ਇੱਕ 8500 ਦਾ, ਇਹ ਥੋੜ੍ਹਾ ਵੱਡਾ ਸੀਗਾ। ਮੈਂ ਕਿਹਾ ਚਲੋ ਆਹੀ ਲੈ ਲਈਏ। ਤੇ ਸੰਦੀਪ ਬਾਈ ਜੀ ਦੇਖ ਕੇ ਖੁਸ਼ ਹੋਈ ਜਾਂਦੇ ਵੀ ਆਪਣਾ ਕਟਰ ਨਵਾਂ ਆ ਗਿਆ ਤੇ ਹੁਣ ਛੇਤੀ ਛੇਤੀ ਕੰਮ ਹੋਇਆ ਕਰੂਗਾ। ਲਓ ਜੀ, ਜੇ ਬਾਈ ਕਿਸੇ ਨੂੰ ਆਹ ਚੀਜ਼ ਲਿਆਉਣੀ ਹੈ ਤਾਂ ਦੇਖ ਲਓ, ਬਹੁਤ ਹੀ ਵਧੀਆ, ਮੈਂ ਚਲਾ ਕੇ ਵੀ ਦੇਖ ਲਿਆ। ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰੋਜੀ ਰੋਟੀ ਸਾਡੀ ਆ ਗਈ ਹੈ। ਧੰਨਵਾਦ ਜੀ।